ਛੇਵਾਂ ਸਰਬਜੀਤ ਸੰਗਰੂਰਵੀ ਦੀ ਕਹਾਣੀ ਚਾਰ ਸੌ ਵੀਹ ਦਸ ਨੰਬਰੀਆ। ਹੁਣ ਸਾਰੀ ਜ਼ਿੰਮੇਵਾਰੀ ਪਾਰੋ ਦੀ ਮਾਂ ਦੀ ਸੀ ਅਤੇ ਪਾਰੋ ਦਾ ਕੋਈ ਪਤਾ ਟਿਕਾਣਾ ਨਹੀਂ ਸੀ। ਉਹ ਤਾਂ ਗੁਰਦੀਪ ਨਾਲ ਚੰਡੀਗੜ੍ਹ ਐਸ਼ ਕਰਦੀ ਸੀ। ਹੁਣ ਜਦ ਪਾਰੋ ਗੁਰਦੀਪ ਨਾਲ ਪਿੰਡ ਆਈ ਤਾਂ ਉਸਨੂੰ ਜਾਣ ਕੇ ਬੜਾ ਦੁੱਖ ਹੋਇਆ ਕਿ ਸਰਪੰਚ ਤਾਂ ਜ਼ਹਿਰ ਖਾ ਕੇ ਮਰ ਗਿਆ। ਪਾਰੋ ਨੂੰ ਮਿਲਣ ਉਸਦੀਆਂ ਕਈ ਸਹੇਲੀਆਂ ਵੀ ਆਈਆਂ। ਉਹਨਾਂ ਵਿੱਚ ਇੱਕ ਸਹੇਲੀ ਰਾਜ ਨੇ ਉਸਦੇ ਅਚਾਨਕ ਹੋਏ ਵਿਆਹ ਬਾਰੇ ਪੁੱਛਿਆ ਤਾਂ ਉਸਨੇ ਆਪਣੀ ਸਹੇਲੀ ਰਾਜ ਨੂੰ ਰਾਜਦਾਰ ਸਮਝ ਕੇ ਰਾਜ ਦੀ ਗੱਲ ਦੱਸੀ ਕਿ ਉਹ ਤਾਂ ਚੰਡੀਗੜ੍ਹ ਐਸ਼ ਕਰਦੀ ਰਹੀ ਹੈ ਅਤੇ ਰੋਜ਼ ਨਵੇਂ ਦੋਸਤਾਂ ਨਾਲ ਜ਼ਿੰਦਗੀ ਦੇ ਪਲ ਮਾਣਦੀ ਹੈ। ਉਸ ਨੂੰ ਰੋਜ਼ ਨਵੇਂ ਮੁਰਗੇ ਫਸਾਉਣ ਦਾ ਮੌਕਾ ਮਿਲੇ ਤਾਂ ਉਹ ਉਸ ਨੂੰ ਹਲਾਲ ਕਰ ਦੇਵੇ। ਪਰ ਹੁਣ ਉਹ ਅਜਿਹੀ ਜ਼ਿੰਦਗੀ ਤੋਂ ਤੰਗ ਆ ਚੁੱਕੀ ਸੀ ਅਤੇ ਆਪਣਾ ਘਰ ਵਸਾਉਣ ਲਈ ਸੋਚਿਆ। ਤਾਂ ਉਸਨੇ ਪੁੱਛਿਆ ਕਿ ਤੂੰ ਗੁਰਦੀਪ ਨਾਲ ਜ਼ਰੂਰੀ ਵਿਆਹ ਕਰਾਉਣਾ ਸੀ? ਹੋਰ ਬਥੇਰੇ ਅਮੀਰ ਮੁੰਡੇ ਸੀ, ਤੂੰ ਮਰਾਸੀਆਂ ਦੇ ਮੁੰਡੇ ਨਾਲ ਵਿਆਹ ਕਿਉਂ ਕਰਾਇਆ? ਤਾਂ ਉਹ ਕਹਿਣ ਲੱਗੀ ਕਿ ਮੈਂ ਤਾਂ ਆਪਣੇ ਪਾਪ ਛੁਪਾਉਣ ਲਈ ਇਸ ਨਾਲ ਵਿਆਹ ਕੀਤਾ ਹੈ। ਇਸ ਦੀ ਕਮਜ਼ੋਰੀ ਦਾ ਪਤਾ ਮੈਨੂੰ ਇਸਦੇ ਦੋਸਤ ਪਰਮਿੰਦਰ ਤੋਂ ਪਤਾ ਲੱਗਾ ਕਿ ਇਹ ਐਸ਼ਪ੍ਰਸਤ ਆਦਮੀ ਹੈ ਅਤੇ ਰੋਜ਼ ਕੋਈ ਨਾ ਕੋਈ ਨਸ਼ਾ ਕਰਦਾ ਰਹਿੰਦਾ ਹੈ। ਤੂੰ ਗੁਰਦੀਪ ਨਾਲ ਵਿਆਹ ਕਰਾ।